ਆਪਾਂ ਦੇਖਦੇ ਆਂ ਵੀ ਜਿੱਥੇ ਲੁਧਿਆਣੇ ਦੇ ਵਿੱਚ ਇੰਨਾ ਜ਼ਿਆਦਾ ਵੀ ਆਵਾਜ਼ ਚੜਿਆ ਹੋਇਆ ਵੀ ਸਕੂਲ ਦੀਆਂ ਫੀਸਾਂ ਵਧਾਈਆਂ ਜਾ ਰਹੀਆਂ ਨੇ ਬੁੱਕਸ ਐਂਦੀਆਂ ਮਹਿੰਗੀਆਂ ਕੀਤੀਆਂ ਜਾ ਰਹੀਆਂ ਨੇ ਪਰ ਆਪਾਂ ਇੱਕ ਸਕੂਲ ਚਲਾ ਰਹੇ ਆਂ ਜਿੱਥੇ ਬਿਲਕੁਲ ਨਿਸ਼ੁਲਕ ਬੱਚਿਆਂ ਨੂੰ ਪੜਾਇਆ ਜਾ ਰਿਹਾ ਸਾਡੀ ਇੱਕ ਪੁੱਤ ਅੱਗੇ ਸੀ ਦੋਨਾਂ ਦੀ ਮੇਰਾ ਬੇਟਾ ਵੀ ਤੇ ਮੇਰੀ ਬਾਲਾ ਹੀ ਨਾਂ ਦਾ ਕਲਸ਼ਨ ਸਕੂਲ ਚਾਹੀਦਾ ਬਾਲਾ ਹੀ ਕਿਰਪਾ ਕਰਨ ਉਹ ਬੱਚਿਆਂ ਨੂੰ ਸੀ ਪੜਾਵਾਂਗੇ ਜਿਹੜੇ ਬਚਾਰੇ ਫੀਸ ਅਪੋਰਟ ਨਹੀਂ ਕਰ ਸਕਦੇ ਮੂਰਖਤ ਚਾ ਨਹੀਂ ਦੇ ਸਕਦੇ ਤੇ ਬਹੁਤ ਸਾਰੇ ਬੱਚੇ ਦੇਖ ਕੇ ਰੱਖਿਆ ਕਿੰਨ ਲੱਗ ਜਾਂਦੇ 12 ਸਾਲ ਦਾ 14 ਸਾਲ ਦਾ ਉਹਨਾਂ ਦੇ ਬਚਪਨ ਨੂੰ ਦੇ ਇਹਨਾਂ ਕੀ ਕਸੂਰ ਜੇ ਗਰੀਬ ਕਰ ਜਾਂ ਪਏ ਤਾਂ ਮਾਲਕ ਦੀ ਕਿਰਪਾ ਹੀ ਕਹਿ ਸਕਦਾ ਕਿ ਉਹ ਵਿਚਾਰ ਵੀ ਆਉਣਾ ਤੇ ਮੇਰਾ ਖਿਆਲ ਉਹਦੀ ਕਿਰਪਾ ਬਗੈਰ ਨਹੀਂ ਆ ਸਕਦਾ ਇਹ ਬਾਲਾ ਹੀ ਮਾਰੇ ਮੇਰੇ ਮਨ ਚ ਪਾਇਆ ਇਸੇ ਕਰਕੇ ਆਸੰਗਣਾ ਅਸੀਂ ਬਰਲਾ ਵੀ ਆਸੰਗ ਰੱਖਿਆ ਬਲੇ ਮਾਸ ਬਹੁਤ ਮੁਸ਼ਕਲ ਹੈ ਟੋਟਲੀ 100% ਆਸੰਗ ਬੱਚਿਆਂ ਨੂੰ ਪੜਾਣਾ ਸਕੂਲੋਂ ਕੱਢ ਕੇ ਫੇਰ ਲੈ ਕੇ ਆਉਣਾ ਖਾਣਾ ਦੇਣਾ ਬੱਦੀ ਯੂਨੀਫਾਰਮ ਬੁੱਕਸ ਬਹੁਤ ਕੁਝ ਹੈ ਪਰ ਮੈਂ ਫਿਰ ਪੀਰ ਕਰਦਾ ਕਿ ਉਹਦੀ ਕਿਰਪਾ ਸਾਡੀ ਭਾਵਨਾਵਾਂ ਨੂੰ ਪਲੇਅਰ ਸਾਡੀ ਨੂੰ સ્વીકાર ਕੀਤਾ ਜਿਹੜੇ ਬੱਚਿਆਂ ਕੋ ਘਰ ਨਹੀਂ ਹੈਗਾ ਉਹਨਾਂ ਨੂੰ ਇੱਥੇ ਆਸ਼ਰਮ ਚ ਰੱਖਿਆ ਵੀ ਜਾਂਦਾ ਤੇ ਬਿਲਕੁਲ ਘਰ ਵਰਗਾ ਜਿਹੜਾ ਮਾਹੌਲ ਇੱਥੇ ਪ੍ਰੋਵਾਈਡ ਕਰਵਾਇਆ ਜਾਂਦਾ ਅਸੀਂ ਨਾ ਸੈਂਪਲ ਗੌਰਮੈਂਟ ਅੰਡਰ ਰਹਾ ਉਹਨੂੰ ਕਵਰੀ ਕਰਦੇ ਆਪਣਾ ਚੈਲ ਕਿਹੜਾ ਚੈਲ ਦਲਕਰ ਕਮੇਟੀ ਉਹ ਫਿਰ ਅਸੀਂ ਉਹਨਾਂ ਨੂੰ ਉਹ ਪੇਜਨੇ ਉਹ ਪੂਰੀ ਇਨਕੁਆਰੀ ਕਰਦੇ ਕਿ ਬੱਚਾ ਵਕਈ ਨੇੜੀ ਹੈ ਵੀਰ ਕੋਈ ਨਹੀਂ ਹੈਗਾ ਦੁਨੀਆ 'ਚ ਨਾ ਇਹ ਖਾਣਾ ਖਾ ਸਕਦਾ ਨਾ ਇਹ ਪੜ ਸਕਦਾ ਉਹ ਸਾਨੂੰ ਫਿਰ ਬੱਚੇ ਇੱਥੇ ਭੇਜਦੇ ਤੇ ਅਸੀਂ ਹੱਸ ਕੇ ਉਹਨੂੰ ਵੈਲਕਮ ਕਰਦੇ ਹਾਂ ਕਿ ਸਾਨੂੰ ਇੱਕ ਬੱਚੇ ਦੀ ਹੋਰ ਉਥੇ ਕੰਮ ਲਈ ਹੈ ਕਿਦੇ ਮੈਂਟਲ ਰਿਟਰਡ ਕਹ ਦਿੰਦੇ ਆਪਾਂ ਸਪੈਸ਼ਲ ਬੱਚੇ ਕਹ ਦਿੰਦੇ ਨੇ ਮੰਦਪੁਧੀ ਜਿੰਨੋ ਕਹਿੰਦੇ ਸੀ ਮੇਨ ਸੇਵਾ ਤਾਂ ਅਸੀਂ ਸ਼ੁਰੂ ਉੱਥੋਂ ਕੀਤੀ ਸੀ ਮੈਂ ਪੰਜਾਬ ਬੱਚੇ ਕੋਲ ਹੋਣਾ ਹਾਂ ਹਾਂ ਜੀ ਪੰਜਾਬ ਬੱਚੇ ਦਿੱਖੇ ਹੋਣੇ ਸੀ ਪਿੱਛੇ ਖਾਣਾ ਨਹੀਂ ਕਾ ਸਕਦੇ ਉਹ ਲੇਡੀ ਜੀ ਰਕੀਆਂ ਦੇ ਮੂੰਹ ਹੀ ਕਰਣੀਆਂ ਪਾ ਰਹੀ ਹਾਂ ਤੇ ਮੈਂ ਕਹ ਜੀ ਕਰਨਾ ਤੇ ਬਹੁਤ ਵੱਡਾ ਕੰਮ ਕਰੀਏ ਕੋਈ ਲੈਂਦੇ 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 100 150 300 950 ਬੱਚਾ ਹੋ ਗਿਆ ਤਾਂ ਇੱਥੇ ਜੀ ਮਤਲਬ ਡਰੈਸ ਬੁਕਸ ਯਾਨੀ ਕਿ ਸਾਰਾ ਕੁਝ ਇਸ ਆਸ਼ਰਮ ਵੱਲੋਂ ਪ੍ਰੋਵਾਈਡ ਕਰਵਾਇਆ ਜਾਂਦਾ 100% ਮੈਂ ਕਹ 100% ਜਰਾਬਾ ਬੋੜ ਕੁਛ ਵੀ 100% ਕਹਿ ਰਿਹਾ ਤੁਹਾਨੂੰ ਬਿਲਕੁਲ ਬਹੁਤ ਨੀਡਸ ਹੁੰਦੀਆਂ ਜ਼ਰੂਰਤਾਂ ਹੁੰਦੀਆਂ ਬੱਚਿਆਂ ਦੀਆਂ ਉਹ ਅਸੀਂ ਪ੍ਰੋਵਾਈਡ ਕਰਨੀਆਂ ਜੀ ਤਾਂ ਬਾਬਾ ਜੀ ਜਿਹੜੇ ਬੱਚੇ ਯਾਨੀ ਕਿ 8th ਪਾਸ ਕਰ ਲੈਂਦੇ ਨੇ ਦੋਸਤੋ ਬਾਅਦ ਫਿਰ ਉਹਨਾਂ ਬੱਚਿਆਂ ਦਾ ਕੀ ਹੁੰਦਾ ਜੀ ਕੁਝ ਬੱਚੇ ਕਹਿੰਦੇ ਇਹ ਪੜ੍ਹਨਾ ਚਾਹੁੰਦੇ ਆ ਕੋਈ ਕਹਿੰਦੇ ਕੋਸ ਲੜਕੀਆਂ ਜਿਸ ਤਰ੍ਹਾਂ ਬਿਊਟੀ ਪਾਰਲਰ ਦਾ ਕੋਈ ਨਰਸ ਦਾ ਕੀਤਾ ਕਹਿੰਦੇ ਨੇ ਕੁਛ ਕੀਤਾ ਹੈ ਉਹਨਾਂ ਨੂੰ ਇਹ ਨਹੀਂ ਕਿਹਾ ਤੁਸੀਂ ਨਹੀਂ ਕਰਨਾ ਜੋ ਵੀ ਬੱਚੇ ਦੀ ਖਾਸ ਹੈਗੀ 8th ਤੋਂ ਬਾਅਦ ਫੇਰ ਆਦਾ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ ਉਹਨਾਂ ਦੀ ਮੈਰਿਜ ਦੀ ਸਾਨੂੰ ਚਿੰਤਾ ਉਹ ਮੈਗ ਲੜਕੀ ਦੀ ਮੈਰਿਜ ਕੀਤੀ ਅ ਉਹ ਬਹੁਤ ਵੱਡੇ ਕੰਮ ਆ ਜੀ ਵੱਡੇ ਨੇ ਵੱਡੇ ਕੰਮੇ ਕਰਾਣੇ ਨੇ ਹਨਾ ਮਾਂ ਜੀ ਕਿਹੜੇ ਛੋਟੇ ਸਸੀ ਗਾਲ ਜੀ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰ ਵੀਰ ਗੱਲ ਕਰ ਰਹੇ ਹੁਦਿਆਣੇ ਦੀ ਤਾਂ ਪਿਛਲੇ ਮਹੀਨੇ ਤੋਂ ਇੱਕ ਬਹੁਤ ਜ਼ਿਆਦਾ ਜਿਹੜਾ ਵਿਵਾਦ ਛੜਿਆ ਹੋਇਆ ਸਕੂਲ ਦੀਆਂ ਫੀਸਾਂ ਤੇ ਬੁੱਕਸ ਦੇ ਰੇਟ ਤੋਂ ਲੈ ਕੇ ਪਰ ਲੁਧਿਆਣਾ ਦੇ ਵਿੱਚ ਇੱਕ ਐਸਾ ਆਸ਼ਰਮ ਹੈ ਐਸਾ ਵਿਦਿਆਲੇ ਹੈ ਜਿੱਥੇ ਕੋਈ ਫੀਸ ਨਹੀਂ ਲਈ ਜਾਂਦੀ ਕੋਈ ਟਰਾਂਸਪੋਰਟੇਸ਼ਨ ਚਾਰजेस ਨਹੀਂ ਲਈ ਜਾਂਦੇ ਤੁਹਾਨੂੰ ਕੋਈ ਟਰਾਂਸਪੋਰਟ ਵੀ ਮੈਂ ਦਿਖਾਣੀ ਚਾਹੁੰਗਾ ਵੀ ਕਿਵੇਂ ਬੱਸਾਂ ਵੀ ਇਨਾਂ ਕੋਲ ਅਵੇਲੇਬਲ ਹੈਗੀਆਂ ਨੇ ਤਾਂ ਮੈਂ ਗੱਲ ਕਰ ਰਿਹਾ ਸ਼੍ਰੀ ਬਾਲਾ ਜੀ ਪ੍ਰੇਮ ਆਸ਼ਰਮ ਅਤੇ ਨਿਖਰ ਵਿਦਿਆਲਿਆ ਦੀ ਇੱਕ ਐਸਾ ਵਿਦਿਆਲਿਆ ਜਿੱਥੇ ਕੋਈ ਵੀ ਫੀਸ ਨਹੀਂ ਲਈ ਜਾਂਦੀ ਬੱਚਿਆਂ ਨੂੰ ਡਰੈੱਸ ਤੋਂ ਲੈ ਕੇ ਬੁੱਕਸ ਸ਼ੂਜ਼ ਏ ਟੂ ਜ਼ेड ਜਿਹੜੀ ਉਹਨਾਂ ਦੀ ਨੈਸੈਸਿਟੀ ਹੁੰਦੀ ਹੈ ਜੋ ਵੀ ਉਹਨਾਂ ਨੂੰ ਸਕੂਲ ਦੇ ਵਿੱਚ ਚਾਹੀਦਾ ਹੁੰਦਾ ਬਿਲਕੁਲ ਫ੍ਰੀ ਆਫ ਕੋਸਟ ਦਿੱਤਾ ਜਾਂਦਾ ਤੇ ਜਿਹੜਾ ਫੂਡ ਵੀ ਪ੍ਰੋਵਾਈਡ ਕਰਵਾਇਆ ਜਾਂਦਾ ਜਿਆਦਾ ਸਮਾਂ ਤੁਹਾਡਾ ਖਰਾਬ ਨਹੀਂ ਕਰਾਉਂਗਾ ਅੰਦਰ ਚੱਲਦੇ ਆਂ ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਤੇ ਜਿਹੜਾ ਵੀ ਤੁਹਾਡੇ ਕੋਈ ਨੇੜੇ ਤੇੜੇ ਨੀੜੀ ਬੱਚਾ ਹੈਗਾ ਤਾਂ ਤੁਸੀਂ ਉਹਨਾਂ ਨੂੰ ਜਰੂਰ ਇੱਥੋਂ ਦਾ ਸੰਪਰਕ ਕਰਾਓ ਤੇ ਜਿਹੜਾ ਉਹਨਾਂ ਦੀ ਵੀ ਜਿਹੜੀ ਸਟੱਡੀ ਆ ਉਹ ਹੋ ਸਕੇ ਤਾਂ ਅੰਦਰ ਚੱਲਦੇ ਆਂ ਗੱਲਬਾਤ ਕਰਾਂਗੇ ਤੁਹਾਨੂੰ ਕਲਾਸਾਂ ਵੀ ਦਿਖਾਵਾਂਗੇ ਵੀ ਪ੍ਰੋਪਰ ਤਰੀਕੇ ਨਾਲ ਸਾਰਾ ਮੈਨੇਜਮੈਂਟ ਕੀਤਾ ਹੋਇਆ ਤੇ ਜਿਹੜੀਆਂ ਕਲਾਸਿਸ ਨੇ ਉਹਨਾਂ ਦੇ ਵਿੱਚ ਕੂਲਰ ਲੱਗੇ ਹੋਏ ਨੇ ਤਾਂ ਕਿ ਬੱਚਿਆਂ ਨੂੰ ਗਰਮੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ ਹਰੇਕ ਦੀ ਜਿਹੜੀ ਸਹੂਲਤ ਆ ਅਦਿੱਤੀ ਹੋਈ ਤਾਂ ਬੱਸਿਸ ਕੁਛ ਅੰਦਰ ਵੀ ਖੜੀਆਂ ਹੋਈਆਂ ਨੇ ਤਾਂ ਟੋਟਲ ਦੱਸਿਆ ਜਾ ਰਿਹਾ ਕਿ ਸਕੂਲ ਦੇ ਕੋਲ ਜਿਹੜੀਆਂ 6 ਬੱਸਾਂ ਨੇ ਤੇ ਇਸ ਦੇ ਨਾਲ ਹੀ ਕੰਪਿਊਟਰ ਰੂਮ ਵੀ ਹੈ ਤੇ ਜਦੋਂ ਆਪਾਂ ਸਕੂਲ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਇੱਧਰ ਬਾਲਾ ਜੀ ਦਾ ਮੰਦਰ ਵੀ ਆਂਦਾ ਕਿ ਤੁਸੀਂ ਪਹਿਲਾਂ ਬਾਲਾ ਜੀ ਦੇ ਮੰਦਰ ਵਿੱਚ ਮੱਥਾ ਟੇਕੋ ਉਸ ਤੋਂ ਬਾਅਦ ਜਿਹੜੀ ਆਪਣੇ ਦਿਨ ਦੀ ਸ਼ੁਰੂਆਤ ਕਰੋ ਤਾਂ ਇਦਾਂ ਹੀ ਕਰਦੇ ਹਾਂ ਪਹਿਲਾਂ ਤੁਹਾਨੂੰ ਮੱਥਾ ਟਿਕਾਉਣਾ ਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ ਤਾਂ ਸਭ ਤੋਂ ਪਹਿਲਾਂ ਜਦੋਂ ਆਪਾਂ ਸਕੂਲ ਦੇ ਵਿੱਚ ਐਂਟਰ ਹੁੰਨੇ ਆ ਤਾਂ ਇੱਕ ਐਨਾ ਸੋਹਣਾ 뷰 ਬਣਾਇਆ ਹੋਇਆ ਜਿਵੇਂ ਆਪਾਂ ਪਹਾੜਾਂ ਦੇ ਵਿੱਚ ਜਾ ਰਹੇ ਹੁੰਨੇ ਆ ਤੇ ਜਦੋਂ ਪਹਾੜ ਚੜ ਕੇ ਆਪਾਂ ਉੱਪਰ ਪਹੁੰਚਦੇ ਆ ਤਾਂ ਉੱਪਰ ਆਂਦਾ ਪੰਚਮੁਖੀ ਬਾਲਾ ਜੀ ਦਾ ਮੰਦਿਰ ਤਾਂ ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਫਿਰ ਉਸ ਤੋਂ ਬਾਅਦ ਅੱਗੇ ਸਕੂਲ ਵੱਲ ਵਧਦੇ ਆਪਾਂ ਤਾਂ ਇੱਕ ਵਾਰੀ ਦਰਸ਼ਨ ਕਰੋ ਤੁਸੀਂ ਵੀ ਪੰਚਮੁਖੀ ਬਾਲਾ ਜੀ ਦੇ ਤੇ જય શ્રી ਨਾਮ ਲਿਖ ਕੇ ਇੱਕ ਵਾਰੀ ਆਪਣੀ ਹਾਜ਼ਰੀ ਵਜੂਰ ਲਵਾ ਦਿਓ ਸਰ ਨਾਲ ਬਾਬਾ ਜੀ ਮਜੂਦ ਨੇ ਗੱਲਬਾਤ ਕਰਦੇ ਆ ਜੈ ਸ਼੍ਰੀ ਭਾਲਾ ਜੀ ਜੈ ਸ਼੍ਰੀ ਭਾਲਾ ਜੀ ਆਪ ਦਾ ਸਵਾਗਤ ਆਸ਼ਰਮ ਮੈਂ ਬਾਬਾ ਜੀ ਆਪਾਂ ਦੇਖਦੇ ਆ ਵੀ ਜਿੱਥੇ ਲੁਧਿਆਣਾ ਦੇ ਵਿੱਚ ਇੰਨਾ ਜ਼ਿਆਦਾ ਵੀ ਆਵਾਜ਼ ਛੜਿਆ ਹੋਇਆ ਵੀ ਸਕੂਲ ਦੀਆਂ ਫੀਸਾਂ ਵਧਾਈਆਂ ਜਾ ਰਹੀਆਂ ਨੇ ਬੁੱਕਸ ਐਨੀਆਂ ਮਹਿੰਗੀਆਂ ਕੀਤੀਆਂ ਜਾ ਰਹੀਆਂ ਨੇ ਪਰ ਆਪਾਂ ਇੱਕ ਸਕੂਲ ਚਲਾ ਰਹੇ ਆ ਜਿੱਥੇ ਬਿਲਕੁਲ ਨਿਸ਼ੁਲਕ ਬੱਚਿਆਂ ਨੂੰ ਪੜਾਇਆ ਜਾ ਰਿਹਾ ਤੇ ਸੇਵਾ ਕੀਤੀ ਜਾ ਰਹੀ ਹੈ ਪਰਲੇ 300 ਬੱਚਾ ਜੀ ਟੋਟਲ ਤੇ ਇਹਦੇ ਬਾਰੇ ਮੈਂ ਕਮੈਂਟਸ ਕੀ ਦਵਾਓ ਓਕੇ ਕਰਦੇ ਮੈਂ ਮੈਂ ਤਾਂ ਜਵਾਬ ਨਹੀਂ ਦੇ ਸਕਦਾ ਸਾਡੀ ਆਪਣੀ ਭਾਵਨਾ ਉਹਦੇ ਬਾਰੇ ਮੈਂ ਦੱਸ ਸਕਦਾ ਠੀਕ ਹੈ ਨਾ ਕੌਣ ਕੀ ਕਰਦਾ ਕਿਉਂ ਕਰਦਾ ਉਹ ਜਾਣ ਸਾਡੀ ਇੱਕ ਪ੍ਰਤੀਗਿਆ ਸੀ ਦੋਨਾਂ ਦੀ ਮੇਰਾ ਬੇਟਾ ਵੀ ਤੇ ਮੇਰੀ ਕਿ ਬਾਲਾ ਹੀ ਨਾ ਤੇ ਕਾਸ਼ ਸਕੂਲ ਚਾਹੀਦਾ ਬਾਲਾ ਹੀ ਕਿਰਪਾ ਕਰਨ ਉਹ ਬੱਚਿਆਂ ਨੂੰਸੀਂ ਪੜਾਵਾਂਗੇ ਜਿਹੜੇ ਵਿਚਾਰੇ ਫੀਸ ਅਪੋਰਟ ਨਹੀਂ ਕਰ ਸਕਦੇ ਮੂਰਖਤ ਚਾ ਨਹੀਂ ਦੇ ਸਕਦੇ ਤੇ ਬਹੁਤ سارے ਬੱਚੇ ਦੇਖ ਕੇ ਫੱਕੀਆਂ ਲੱਗ ਜਾਂਦੇ 12 ਸਾਲ ਦਾ 14 ਸਾਲ ਦਾ ਕਾ ਰੋਟੀ ਨਹੀਂ ਹੈ ਵਿਚਾਰੇ ਇੱਥੋਂ ਪਹਿਲਾਂ ਬੱਚੇ ਪੜ੍ਹਦੇ ਸੀ ਫੇ ਸਿੱਧੇ ਭਾਂਡੇ ਮਾਂਜਰ ਬਰਤਨ ਸਾਹਿਬ ਨੂੰ ਲਾਂਦੇ ਸੀ ਉਹਨਾਂ ਦੇ ਬਚਾਣਾ ਦੀ ਭਾਵਨਾ ਦੇਖੀ ਸ਼ਗਨਾਂ ਦੇਖੀਆਂ ਨਹੀਂ ਪੜਨਾ ਚਾਹੁੰਦੇ ਐ ਪਰ ਰਫੋਰ ਨਹੀਂ ਕਰ ਸਕਦੀ ਫੈਮਿਲੀ ਉਹਨਾਂ ਦੀ ਉਹ ਵੇਟ ਕਰਦੇ ਬੱਚਾ ਦਾਸ ਸਾਹਿਬ ਦਾ ਹੋਵੇ ਕਦੇ ਲਵਾ ਲਈ ਹੈ ਉਹਨਾਂ ਦੇ ਬਚਪਨ ਨੂੰ ਦੇਖ ਕੇ ਮਨ ਤਰਸਾ ਹੈ ਇਹਨਾਂ ਦਾ ਕੀ ਕਸੂਰ ਹੈ ਗਰੀਬ ਘਰ ਜੰਮ ਪਏ ਤਾਂ ਬਾਲਕ ਦੀ ਕਿਰਪਾ ਹੀ ਕਹਿ ਸਕਦਾ ਕਿ ਉਹ ਵਿਚਾਰ ਵੀ ਆਉਣਾ ਤਾਂ ਮੇਰੇ ਖਿਆਲ ਉਹਦੀ ਕਿਰਪਾ ਬਗੈਰ ਨਹੀਂ ਆ ਸਕਦਾ ਇਹ ਬਾਲਾ ਹੀ ਮਾਰੇ ਮੇਰੇ ਮਨ ਚ ਪਾਇਆ ਇਸੇ ਕਰਕੇ ਆਸਮਾਨਾ ਅਸੀਂ ਬਾਰਲਾ ਵੀ ਆਸ਼ਰਮ ਰੱਖਿਆ ਬਲੇ ਮਾਸ਼ਰਮ ਕਿ ਤੁਹਾਡੇ ਬੱਚੇ ਤੁਸੀਂ ਡਾਪਟ ਕੀਤੇ ਅਸੀਂ ਡਾਪਟ ਕੀਤੇ ਤੁਹਾਡੀ ਸ਼ਤਨ ਜਾਏ ਤੁਸੀਂ ਸਾਨੂੰ ਸ਼ਕਤੀ ਦੇ ਬਲ ਦਿਓ ਇਹਨਾਂ ਬੱਚਾ ਤੁਸੀਂ ਸੇਵਾ ਕਰ ਸਕੀਏ ਉਹ ਸਾਡੀ ਪ੍ਰੇਰਣੇ ਹੀ ਸਭ ਕੁਝ ਕੀਤਾ ਹੈ ਬਾਕੀ ਬਹੁਤ ਮੁਸ਼ਕਲ ਹੈ ਟੋਟਲੀ 100% ਆਸ਼ਰਮ ਬੱਚਿਆਂ ਨੂੰ ਪੜਾਉਣਾ ਸਕੂਲੋਂ ਕਾਰ ਛੱਡ ਕੇ ਫੇ ਲੈ ਕੇ ਆਉਣਾ ਖਾਣਾ ਦੇਣਾ ਬਦਲੀ ਯੂਨੀਫਾਰਮ ਬੁੱਕਸ ਬਹੁਤ ਕੁਝ ਹੈ ਪਤਮਾ ਫਿਰ ਪੀਰ ਕਰਦਾ ਕਿ ਉਹਦੀ ਕਿਰਪਾ ਸਾਡੀ ਭਾਵਨਾ ਨੂੰ ਉਹਨਾਂ ਪਲੇਅਰ ਸਾਡੇ ਨੂੰ ਸਵੀਕਾਰ ਕੀਤਾ ਦੇਖੋ ਰਲ ਮਿਲ ਕੇ ਚੱਲੇ ਤਾਂ ਕੰਮ ਚੱਲਦੇ ਇਕੱਲਾ ਬੰਦਾ ਕਵੇ ਮੈਂ ਇਹਨਾਂ ਬੁੱਢਾ ਕੰਮ ਕਰ ਲਵਾਂਗਾ 350 ਬੱਚਿਆਂ ਨੂੰ ਫੀਡ ਕਰਨਾ ਪ੍ਰੋਵਾਈਡ ਕਰਨਾ ਬਹੁਤ ਹੀ ਮੁਸ਼ਕਲ ਇੰਪੋਸੀਬਲ ਕਹਿ ਸਕਾਂ ਪਰ ਜਿਹਨੂੰ ਇਹਦਾ ਤੇ ਵਿਸ਼ਵਾਸ ਹੈ ਆਪਣੇ ਮਾਲਕ ਦੇ ਭਰੋਸਾ ਤਾਂ ਅਨਿਸ਼ ਦੇਵਤਾ ਦੇ ਉਹ ਸਾਡੀ ਪ੍ਰਤਿਗਿਆ ਜੋ ਸੀ ਕਿ ਅਸੀਂ ਇਹਨਾਂ ਬੱਚਿਆਂ ਨੂੰ ਜਿੰਨਾ ਹੀ ਪੜ ਸਕਵੇ ਜ਼ਿੰਦਗੀ 'ਚ ਉਹ ਪੜਾਵਾਂਗੇ ਅੱਜ ਵੀ ਇਹੀ ਪ੍ਰਤਿਗਿਆ ਮੇਰੀ कि ਜਦ ਤੱਕ ਬੱਚੇ ਪੜਨਗੇ ਅਸੀਂ ਪੜਾਵਾਂਗੇ ਨਾਲੋਂ ਕਿਰਪਾ ਬਖਸ਼ ਦੀ ਜਾਈਏ ਉਹ ਸਾਡੇ ਸਾਥੀ ਅੱਛੇ-ਛੇ ਮਲਾਏ ਉਹਨਾਂ ਨੇ ਜਿਹੜੇ ਸਾਨੂੰ ਬੈਕਅਪ ਕਰਦੇ ਰਹਿੰਦੇ ਪੈਸੇ ਨਾਲੋਂ ਇੱਕ ਹੱਲਾਸ਼ੇਰੀ ਦੇਣੀ ਨਾ ਉਹ ਜ਼ਿਆਦਾ ਵੈਲਿਊ ਰੱਖਾਂਦੀ ਹੈ ਬਿਲਕੁਲ ਉਹ ਕਹਿੰਦੇ ਬਾਬਾ ਜੀ ਤੁਹਾਡੇ ਨਾਲ ਨਾ ਲੱਗੇ ਰਹੋ ਬਸ ਉਹਦੀ ਕਿਰਪਾ ਦੇ ਨਾਲ ਇਹ ਵਿਚਾਰ ਮੰਨ ਜਾਇਆ ਤੋ ਅੱਗੇ ਵੀ ਇਹੀ ਵਿਚਾਰ ਰਹੇਗਾ ਪਹਿਲੀ ਗੱਲ ਤੇ ਬੱਚੇ ਦੇ ਵੀ ਨਹੀਂ ਸਕਦੇ ਠੀਕ ਹੈ ਨਾ ਮੈਨੂੰ ਕਿਸੇ ਨੇ ਕਿਹਾ ਬਾਬਾ ਜੀ ਤੁਸੀਂ 5000 ਰੁਪਏ ਰੱਖ ਲਓ ਬਰ ਬੱਚੇ ਦਾ ਉਹ ਦੇ ਸਕਦੇ ਹਾਂ ਅਸੀਂ 10000 ਰੁਪਏ 350 ਬੱਚਾ ਚਲੋ 300 ਬੱਕਦੇ ਇੱਥੇ ਰਹਿੰਦੇ ਆ ਮੈਂ ਕਹਾਂ ਨਹੀਂ ਇਹ ਮੇਰੀ ਕਸਮਾਂ ਇਹਨਾਂ ਨੂੰ ਪਿਆਸੀ ਇੱਕ ਪੈਸਾ ਵੀ ਨਹੀਂ ਕਹਾਂ ਤੁਸੀਂ ਦਿਓ ਸੰਨ ਉਹ ਬਹੁਤ ਅੱਛਾ ਚੱਲ ਰਿਹਾ ਹੈ ਇਹ ਇਹਨੂੰ ਕਿੰਨਾ ਸਮਾਂ ਹੋ ਗਿਆ ਜੀ ਇਹ ਆਸ਼ਰਮ ਤੇ ਵਿਦਿਆਲੇ ਬਣੇ ਨੂੰ ਕਿਉਂਕਿ ਹੁਣ ਵੀ ਜਿਹੜੀ ਸਟਰੈਂਥ ਤੁਸੀਂ ਦੱਸ ਰਹੇ ਹੋ ਕਿ 350 ਤੋਂ ਜ਼ਿਆਦਾ ਸਟਰੈਂਥ 2008 ਤੋਂ ਸਟਾਰਟ ਹੋਇਆ ਜੀ ਥੋੜੇ ਬੱਚੇ ਸੀ ਪਹਿਲਾਂ ਅਸੀਂ 30 ਬੱਚਿਆਂ ਨਾਲ ਸਟਾਰਟ ਕੀਤਾ ਸੀ ਹੁਣ 350 ਬੱਚਾ ਇੱਥੇ ਹਰ ਦਿਨ ਡਿਮਾਂਡ ਕਰਦੀ ਸਾਡੇ ਆਪਣੀ ਭਾਵਨਾ ਦੇ ਠੀਕ ਹੈ ਨਾ ਭਾਵਨਾ ਸਾਡੀ ਇਹੀ ਹੈ ਹੋਰ ਵੀ ਬੱਚੇ ਆਉਣਗੇ ਅਸੀਂ ਇਹਨਾਂ ਨੂੰ ਬਾਬਾ ਜੀ ਇਹ ਨਹੀਂ ਕਿਰਪਾ ਕਰਨੀ ਅਸੀਂ ਇਹ ਨਹੀਂ ਕਹੀਏ ਕਿ ਅਸੀਂ ਹੋਰ ਬੱਚੇ ਨਹੀਂ ਰੱਖਾਂਗੇ ਪਰ ਨਵੇਂ ਆ ਰਹੇ ਹੁਣ ਫਿਰ ਅਸੀਂ ਨਵੇਂ ਲਾਇਆ ਤੇ ਬੱਸ ਲੈ ਰਹੇ ਇੱਕ ਨਵੇਂ ਉਹਨਾਂ ਵਾਸਤੇ ਹੁਣ ਰਣੀ ਪੈਣੀ ਇਹ ਤਾਂ ਪਰ ਇਹ ਵੀ ਸਾਨੂੰ ਵਿੱਚ ਕੋਈ ਮੁਸ਼ਕਲ ਨਹੀਂ ਲੱਗ ਰਹੀ ਜਾਂ ਜਿਹਨੂੰ ਕਹਿੰਦਾ ਬਰਡਨ ਕਿ ਇੰਨਾ ਵੱਡਾ ਕੰਮ ਆ ਬਰਡਨ ਬਹੁਤ ਸਾਡੇ ਤੇ ਇਹ ਨਹੀਂ ਫੀਲ ਕਰਦੇ ਅਸੀਂ ਸੋ ਆਨੰਦ ਲੈ ਰਹੇ ਆ ਉਹਦਾ ਤੁਸੀਂ ਦੇਖਿਆ ਨਾ ਬੱਚਾ ਨੂੰ ਖਾਣਾ ਖਾਂਦੇ ਆ ਉਹਨਾਂ ਹਰ ਚੀਜ਼ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਨੀ ਜੋ ਅਸੀਂ ਕਾਰਖਾਨੇ ਕੋਈ ਵੀ ਚੀਜ਼ ਦੁਨੀਆ ਨਾਲ ਹੋਵੇ ਕੋਈ ਸਰਦੀ ਕੋਈ ਜਿੰਨਾ ਪਾਸਪੋਰਟ ਨਹੀਂ ਅਸੀਂ ਕਦੀ ਨਹੀਂ ਕਿਹਾ ਨਹੀਂ ਆਪਣੇ ਆਪ ਹੀ ਅਸੀਂ ਪ੍ਰੋਵਾਈਡ ਕਰਦੇ ਕਿਉਂਕਿ ਮੰਗਣਾ ਤਾਂ ਹੈ ਨਹੀਂ ਵਿਚਾਰੇ ਇਹ ਇਹ ਤਾਂ ਰੋਟੀ ਦੇਖੇ ਖੋਸ਼ ਹੋ ਜਾਂਦੇ ਆ ਸਾਡੇ ਲਈ ਸਵਿਧਿਸ਼ਮਾਨੀ ਨਾਲ ਲੋਕੀ ਖਾਣਾ ਬੋਕਰਨਦੇ ਆਪਣਾ ਬਰਥਡੇ ਮੈਰਿਜ ਨਿਵਸੀ ਬਰਸੀ ਤੋ ਉਹ ਵੀ ਵਿਚਾਰੇ ਆਪਣਾ ਕਲਿਆਣ ਕਰਾ ਰਹੇ ਤੇ ਬੱਚਿਆਂ ਨੂੰ ਫੀਡ ਮਿਲਦੀ ਪਈ ਬੁਰੀ ਇਹ ਸਭ ਕ੍ਰੈਡਿਟ ਸਾਡੇ ਮਾਲਕ ਦਾ ਹੀ ਹੈ ਜੀ ਅਸੀਂ ਤਾਂ ਸੇਵਾਦਾਰ ਹਾਂ ਉਹਦੇ ਸੇਵਾਦਾਰੀ ਬਣ ਕੇ ਰਹੀ ਐ ਸੀ ਮਾਲਕ ਨੂੰ ਚਿੰਤਾ ਹੁੰਦੀ ਹੈ ਨਾ ਨਾਂ ਜਿ ਸ਼੍ਰੀ ਬਾਲਾ ਇਪ੍ਰੇਮ ਆ ਸ਼ਰਮਾ ਤੇ ਬਾਲੇ ਨੂੰ ਫਿਕਰ ਕਿ ਮੇਰਾ ਨਾਂ ਲਿਖਿਆ ਇਹਨਾਂ ਨੇ ਪਿੱਠ ਨਹੀਂ ਲੱਗਣਗੀ ਇਹਦੀ ਇਲਾਜ ਤਾਂ ਮੇਰੀ ਹੀ ਅਣਲਾਜ ਹੈ ਨਾ ਤੋ ਕ੍ਰੈਡਿਟ ਆਪਣੇ ਮਾਲਕ ਨੂੰ ਹੀ ਦੇਣਾ ਚਾਹੀਦਾ ਬੰਦਾ ਕਹੇ ਮੈਂ ਕਰ ਲਿਆ ਇਹ ਨਹੀਂ ਹੁਣ ਅਗਦੀ ਨਾ ਇੱਕ ਦੀ ਹੋਵੇ ਨਾ ਸੋਚੀਏ ਕਦੀ ਆਪਾਂ ਕਰ ਰਹੇ ਆ ਸਾਡੇ ਨਾਲ ਮਿਲ ਕੇ ਬਹੁਤ ਅੱਗੇ ਜਾ ਰਿਹਾ ਇਸ ਕੋ ਸਾਡਾ 10th ਸੱਕਲ ਜਾਂਦਾ ਮੂੜਾ ਅੱਜ ਰੋਡਾ ਸਾਡੀ ਫੈਮਿਲੀ ਆ ਕਿ ਆ ਉਹਨਾਂ ਨੂੰ ਕਿ ਮੇਰਾ ਜਿੰਦਗੀ ਦਾ ਅੱਗੇ ਉਹਨਾਂ ਨੇ ਕੀ ਸੋਚਿਆ ਮਾਲਕ ਦੀ ਮਰਜ਼ੀ ਮੈਂ ਇੰਪੋਜ਼ਡ ਗੋਡ ਡਿਸਪੋਜ਼ਡ ਪਰ ਮੇਰਾ ਆਪਣਾ ਜਿੰਦੇ ਜੀ 10th ਹਾਈ ਸਕੂਲ ਹੋਣਾ ਚਾਹੀਦਾ ਸੀ ਬਾਲਾ ਜੀ ਉਹ ਐਪਰਸ ਪੂਰੇ ਕਰਦੇ ਪਏ ਆ ਉਮੀਦ ਆ ਬਾਬੇ ਕਿਰਪਾ ਨੈਕਸ ਸੈਸ਼ਨ ਸਾਡਾ 10th ਤੱਕ ਹੋਏਗਾ 100% ਹੋਏਗਾ ਕਿਉਂਕਿ ਇੰਨਾ ਕੋਸ਼ਿਸ਼ ਆਪਣੇ ਮਾਲਕ ਦੇ ਕਿਉਂ ਉਹਦਾ ਕੰਮ ਹਨ ਹੈ ਇਹ ਆਪਣਾ ਕੰਮ ਨਹੀਂ ਕਰਦਾ ਬੱਚਾ ਨੂੰ ਪੜਾਣਾ ਲਿਖਾਣਾ ਹਰ ਆਦਮੀ ਆਪਣੇ ਪੈਸੇ ਨਾਲ ਮੌਜ ਕਰਦਾ ਕੋਈ ਘੁੰਮਣ ਗਿਆ ਜੀ ਫਾਰਮ ਗਿਆ ਜੀ ਉੱਥੇ ਗਿਆ ਸਾਡਾ ਦੋਨੋਂ ਦਾ ਇਹੀ ਇੱਕ ਫਾਰਮ ਵੀ ਮੇਰਾ ਇਹੀ ਹੈ ਤਿਆਰ ਉਹ ਧਾਂ ਵੀ ਮੇਰਾ ਇਹੀ ਆ ਜੋ ਬਾਬਾ ਨੇ ਡਿਊਟੀ ਲਈ ਆ ਕਿਤੇ ਨਹੀਂ ਜਾਂਦਾ ਮੈਂ ਇਹਨਾਂ ਕੋ ਅੱਗੇ ਇਹਨਾਂ ਦਾ ਚਾਰੇ ਦਾਮ ਆ ਕਰ ਲਏ ਇਹ ਸੀਂ ਦੇਖਣਾ ਹੀ ਤੂੰ ਦੇਖਿਆ ਕਿੰਦਾ ਨਿੱਕੇ ਨਿੱਕੇ ਬੱਚੇ ਕਿੰਨਾ ਸਵਾਦਿਸ਼ ਨਾ ਖਾਣਾ ਖਾ ਰਹੇ ਨੇ ਉਹਨਾਂ ਦੀ ਸ਼ੀਸ਼ਾ ਸਾਡੇ ਨਾਲ ਨੇ ਜੀ ਉਹਨੇ ਬਲੈਸਿੰਗ ਸਾਡੇ ਨਾਲ ਨੇ ਉਹਦੀ ਕਿਰਪਾ ਸਾਡੇ ਨਾਲ ਆ ਇਸ ਕਰਕੇ ਚੱਲਦੇ ਆ ਅਸੀਂ ਸੁਣਿਆ ਵੀ ਜਿਹੜੇ ਬੱਚਿਆਂ ਕੋ ਘਰ ਨਹੀਂ ਹੈਗਾ ਉਹਨਾਂ ਨੂੰ ਇੱਥੇ ਆਸ਼ਰਮ ਚ ਰੱਖਿਆ ਵੀ ਜਾਂਦਾ ਤੇ ਬਿਲਕੁਲ ਘਰ ਵਰਗਾ ਜਿਹੜਾ ਮਾਹੌਲ ਇੱਥੇ ਪ੍ਰੋਵਾਈਡ ਕਰਵਾਇਆ ਜਾਂਦਾ ਹੈ ਕਿ ਅਸੀਂ ਨਾ ਸੈਂਟਰਲ ਗਵਰਨਮੈਂਟ ਅੰਡਰ ਆ ਆਪਣੀ ਮਰਜ਼ੀ ਨਾਲ ਅਸੀਂ ਨਾ ਕਿ ਬੱਚੇ ਲੈ ਸਕਦਾ ਨਾ ਛੱਡ ਸਕਦਾ ਘੱਟ ਸਕਦੇ ਤੋਂ ਉਹ ਬੱਚੇ ਫਿਰ ਜਿਹੜੇ ਬਹੁਤ ਜ਼ਰੂਰਤਮੰਦ ਹੁੰਦੇ ਆ ਉਹ ਇਨਕੁਆਰੀ ਕਰਦੇ ਆਪਣੇ ਚਾਈਲਡ ਕੇਅਰ ਚਾਈਲਡ ਵੈਲਫੇਅਰ ਕਮੇਟੀ ਚਾਈਲਡ ਉਹ ਗਵਰਨ ਕਰਦੀ ਸੀ ਅਬਦੁਲ ਕਹਿੰਦੇ ਨੂੰ ਉਹ ਫਿਰ ਅਸੀਂ ਉਹਨਾਂ ਨੂੰ ਕੋ ਭੇਜਦੇ ਉਹ ਪੂਰੀ ਇਨਕੁਆਰੀ ਕਰਦੇ ਕਿ ਬੱਚਾ ਵਾਕਈ ਨੀੜੀ ਹੈ ਇਹ ਤਾਂ ਕੋਈ ਨਹੀਂ ਹੈਗਾ ਦੁਨੀਆ 'ਚ ਨਾ ਇਹ ਖਾਣਾ ਖਾ ਸਕਦਾ ਨਾ ਇਹ ਪੜ ਸਕਦਾ ਉਹ ਸਾਨੂੰ ਫਿਰ ਬੱਚੇ ਤੇ ਭੇਜਦੇ ਤੇ ਅਸੀਂ ਹੱਸ ਕੇ ਉਹਨੂੰ ਵੈਲਕਮ ਕਰਦੇ ਆ ਕਿ ਸਾਨੂੰ ਇੱਕ ਬੱਚੇ ਦੀ ਹੋਰ ਸੇਵਾ ਮਿਲੀ ਹੈ ਇਸ ਪੁੱਛੀ ਜਰੈਤ ਸਪੈਸ਼ਲ ਚਾਈਲਡ ਦੇ ਵੀ ਆਪਣੇ ਕੋਲ ਹੈਗੇ ਨੇ ਜੀ ਇੱਥੇ ਉਹਨਾਂ ਦੀ ਸੇਵਾ ਤੋਂ ਮੈਂ ਨਾ ਜੀ ਇੱਥੇ ਅੱਛਾ ਜੀ ਜਿਹੜੇ ਮੈਂਟਲ ਰਿਟਰਡ ਕਹਿ ਦਿੰਦੇ ਆਪਾਂ ਸਪੈਸ਼ਲ ਬੱਚੇ ਕਹਿ ਦਿੰਦੇ ਆ ਮੰਦਪੁੱਤੀ ਜਿੰਨੂ ਕਹਿੰਦੇ ਸੀ ਮੈਂ ਸੇਵਾ ਤਾਂ ਅਸੀਂ ਸ਼ੁਰੂ ਉੱਥੋਂ ਕੀਤੀ ਸੀ ਮੈਂ 50 ਬੱਚੇ ਕਿਰੇ ਹੋਣੇ ਹਾਂ ਹਾਂ ਜੀ 50 ਬੱਚੇ ਦਿੱਖੇ ਹੋਣੇ ਸੀ ਪਿੱਛੇ ਖਾਣਾ ਨਹੀਂ ਖਾ ਸਕਦੇ ਉਹ ਲੇਡੀਜ਼ ਰਕੀਆਂ ਦੇ ਮੂੰਹ ਕਰਣੀਆਂ ਪਾ ਰਹੀਆਂ ਹਾਂ ਮੈਂ ਸਟਾਰਟਿੰਗ ਜਿਹੜੀ ਸਹਾਇਤਾ ਉਹਨਾਂ ਬੱਚਿਆਂ ਦੀ ਸੇਵਾ ਤੋਂ ਮਿਲੀ ਸੀ ਵੀ ਮੈਂ ਕਹਿੰਦੀ ਕਰਨਾ ਤਾਂ ਬਹੁਤ ਵੱਡਾ ਕੰਮ ਕਰੀਏ ਕੋਈ ਲੈਂਦੇ ਲੈਂਦੇ ਲੰਨੇ 100 150 300 350 ਬੱਚਾ ਹੋ ਗਿਆ ਹੁਣ ਜਗਾ ਪੂਰੀ ਪੂਰੀ ਹੋ ਗਈ ਹੈ ਅਗੇ ਮਾਲਕ ਨੂੰ ਤੇ ਕਰ ਹੋਰ ਕੀ ਕਰਨਾ ਹੈ ਅਸੀਂ ਤਿਆਰ ਬੈਠੇ ਸੇਵਾਦਾਰ ਨੂੰ ਸਾਡੇ ਵੱਲੋਂ ਨਹੀਂ ਕਦੀ ਆਏਗਾ ਨਹੀਂ ਇਦਾਂ ਨਹੀਂ ਆਏਗਾ ਹੋ ਰਹਿਮ ਕਰੇ ਸਾਡੇ ਰਿਫਿਊਜ਼ ਨਾ ਕਰੀਏ ਕਿਸਨੋਂ ਉਸੇ ਤਾਂ ਇੱਥੇ ਜੀ ਮਤਲਬ ਡਰੈਸ ਬੁਕਸ ਯਾਨੀ ਕਿ ਸਾਰਾ ਕੁਝ ਇਸ ਆਸ਼ਰਮ ਵੱਲੋਂ ਪ੍ਰੋਵਾਈਡ ਕਰਵਾਇਆ ਜਾਂਦਾ 100% ਮੈਂ ਕਹਿੰਦਾ 100% ਜਰਾ ਬਾ ਬੂਡ ਕੁਝ ਵੀ 100% ਕਹਿ ਰਿਹਾ ਤੁਹਾਨੂੰ ਬਿਲਕੁਲ ਬਹੁਤ ਨੇੜੀਆਂ ਹੁੰਦੀਆਂ ਜ਼ਰੂਰਤਾਂ ਹੁੰਦੀਆਂ ਬੱਚਿਆਂ ਦੀਆਂ ਉਹ ਅਸੀਂ ਪ੍ਰੋਵਾਈਡ ਕਰਨੇ ਆ ਜੀ ਆਪਾਂ ਦਾ ਕਿ ਤੁਸੀਂ ਵਿੱਚੇ ਹੀ ਆ ਜਾਂਦੇ ਆ ਤੁਸੀਂ ਉਹਨਾਂ ਇੰਟਰਵਿਊ ਲੈ ਰਹੇ ਹੋ ਕਿੱਥੋਂ ਤੱਕ ਜਾਣੀ ਆ ਜਿੰਨਾ ਮੱਝ ਰਾਇਮ ਆ ਗਿਆ ਉਹ ਵੀ ਜ਼ਰੂਰ ਇੱਕ ਵਾਰੀ ਆਉਣਗੇ ਵੀ ਇਹੋ ਹੀ ਜਗ੍ਹਾ ਹੈਗੀ ਯਾਰ ਜਿੱਥੇ ਇਹਨਾਂ ਬੱਚਿਆਂ ਦੀ ਸੇਵਾ ਹੁੰਦੀ ਹੈ ਇਹ ਤੁਹਾਡੀ ਸੇਵਾ ਹੈ ਤੁਹਾਡੀ ਸੇਵਾ ਹੈ ਮੈਂ ਕਹਿ ਰਿਹਾ ਮਿਹਦੀ ਵਾਲਿਆਂ ਨੂੰ ਤੁਸੀਂ ਕਿਸ ਤਰ੍ਹਾਂ ਪ੍ਰੈਜੈਂਟ ਕਰਨਾ ਹੁੰਦਾ ਅੱਗੇ ਤਾਂ ਮੈਂ ਤਾਂ ਘਰ ਘਰ ਦਾ ਕਹ ਦੱਸਣਾ ਨਹੀਂ ਕਿ ਇਹਨੂੰ ਮੈਂ ਉਸ ਅਨਾਲ ਸ਼ਰਮ ਤੁਹਾਡੇ ਥਰੂ ਕਿੱਥੋਂ ਤੱਕ ਮੈਸੇਜ ਜਾਣਾ ਹੈ ਜੇ ਤੇ ਕਿਰਪਾ ਹੋ ਮਾਲਕ ਦੀ ਉਹ ਜਰੂਰ ਪੁੱਛੇਗਾ ਯਾਰ ਆਪਾਂ ਇੱਕ ਜਗ੍ਹਾ ਗਈਏ ਤਾਂ ਤੁਹਾਡੀ ਸੇਵਾ ਬਾਲੇ ਕਬੂਲ ਕਰਨ ਤੁਹਾਨੂੰ ਵੀ ਸ਼ੀਰਵਾਦ ਦੇਣ ਤਰ ਕੋ ਪੈਜਾ ਨਹੀਂ ਬੰਗਾ ਦਮੇ ਕਰਦੋ ਕਰੀਏ ਬਹੁਤ ਵੱਡੀ ਸੇਵਾ ਹੈ ਇੱਕ ਦਸਨਾ ਲੋਕਾਂ ਨੂੰ ਇਹੋ ਜਗ੍ਹਾ ਹੈ ਜਿੱਤੇ ਤੁਸੀਂ ਆਪਣੇ ਕੰਮ ਅੱਛੇ ਕਰਕੇ ਕਲਿਆਣ ਕਰਾ ਸਕਦੇ ਹੋ ਤੋ ਜਰੂਰ ਆਣਗੇ ਤਾਂ ਬਾਈ ਜਿਹੜੇ ਬੱਚੇ ਯਾਨਕੀ 8th ਪਾਸ ਕਰ ਲੈਂਦੇ ਨੇ ਦੋਸਤੋ ਬਾਅਦ ਫਿਰ ਉਹਨਾਂ ਬੱਚਿਆਂ ਦਾ ਕੀ ਹੁੰਦਾ ਜੀ ਦੇਖੋ ਫਿਰ ਲਾਰਾ ਸੀ ਉਹਨਾਂ ਬੱਚਿਆਂ ਨੂੰ ਜੋ ਉਹਨਾਂ ਦੀ ਚੁਆਇਸ ਕੁਝ ਬੱਚੇ ਕਹਿੰਦੇ ਪੜ੍ਹਨਾ ਚਾਹੁੰਦੇ ਆ ਕੋਈ ਕਹਿੰਦੇ ਕੋਰਸ ਲੜਕੀਆਂ ਜਿਸ ਤਰ੍ਹਾਂ ਬਿਊਟੀ ਪਾਰਲਰ ਦਾ ਕੋਈ ਨਰਸ ਦਾ ਕੀਤਾ ਕੋਈ ਨੇ ਕੁਝ ਕੀਤਾ ਹੈ ਸਾਡੀ ਗੱਡੀ ਜਾਂਦੀ ਹੈ ਉਹਨਾਂ ਜਗਤ ਛੱਡ ਕੇ ਆਉਂਦੇ ਜਿੱਥੇ ਟ੍ਰੇਨਿੰਗ ਲੈਣੇ ਜਾਂ ਪੜ੍ਹਨਾ ਰਹਿੰਦੇ ਤੁਸੀਂ ਇੱਥੇ ਹੀ ਕਰਦੇ ਹੋ ਸਾਰਾ ਖਰਚਾ ਉਹਨਾਂ ਦਾ ਜੋ ਸਕੂਲ ਦਾ ਉੱਥੇ ਫੀਸਾਂ ਭਰ ਉਹ ਸਾਰਾ ਅਸੀਂ ਹੀ ਪ੍ਰੋਵਾਈਡ ਕਰਦਾ ਉਹਨਾਂ ਨੂੰ ਇਹ ਨਹੀਂ ਕਿ ਤੁਸੀਂ ਨਹੀਂ ਕਰਨਾ ਜੋ ਵੀ ਬੱਚੇ ਦੀ ਖਾਸ ਹੈਗੀ ਇਸ ਤੋਂ ਬਾਅਦ ਫਿਰ ਆਲਾ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਆਂ ਜਦੋਂ ਇਹ ਤਾਂ 10 ਤੱਕ ਹੋ ਗਿਆ ਫਿਰ 10 ਤੋਂ ਬਾਅਦ ਸੋਚਾਂਗੇ ਕੀ ਕਰਨਾ ਉਹਨਾਂ ਦੀ ਮੈਰਗੀ ਦੀ ਸੰਗਤਾ ਹੁਣ ਇੱਕ ਲੜਕੀ ਦੀ ਮੈਰਗੀ ਕੀਤੀ ਹੈ ਨਾ ਉਸ ਦੀ ਉਹ ਅੱਛਾ ਜੀ ਤੋਂ ਦੇ ਬੇਟੀ ਵੀ ਹੋਈ ਹੈ ਤੋਂ ਬਹੁਤ ਵੱਡੇ ਕੰਮ ਆ ਜੀ ਵੱਡੇ ਨੇ ਵੱਡੇ ਕੰਮੇ ਕਰਾਣੇ ਨੇ ਹਨਾ ਮਾਂ ਜੀ ਕਦੇ ਛੋਟੇ ਉਹ ਵੱਡੇ ਐ ਤੇ ਵੱਡੇ ਕੰਮ ਕਰਾਉਣਗੇ ਸਾਡੇ ਕੋਲੋਂ ਸਭ ਕੁਝ ਕੰਮ ਸਾਰੇ ਕਰ ਲੈਂਦੇ ਆ ਮੱਥਾ ਟੇਕਣਾ ਮੰਦਰ ਜਾਣਾ ਇਹ ਸਾਰੇ ਕਰ ਲੈਂਦੇ ਇਹ ਕੰਮ ਤਾਂ ਜੇ ਦੀ ਕਿਰਪਾ ਹੋਵੇ ਮੇਰੇ ਸਹਾਰਾ ਤੋਂ ਹੋ ਹੀ ਸੋਚ ਸਕਦਾ ਜੀ ਟੈਨਸ਼ਨਾਂ ਤਾਂ ਹੁੰਦੀਆਂ ਹੀ ਆ ਇੰਨਾ ਵੱਡਾ ਸਮਰਨ ਖਾਸ ਕਰਕੇ ਮੰਦ ਬੁੱਧੀ ਬੱਚਿਆਂ ਦੀ ਸੇਵਾ ਜਿਹੜੀ ਸਭ ਤੋਂ ਜ਼ਿਆਦਾ ਕਠਿਨ ਆ ਉਹ ਵਿਚਾਰੇ ਦਾਸ ਨੇ ਜ਼ਿਆਦਾ ਦਰਦ ਦਾ ਪੇਟ ਚ ਕੀ ਹੈ ਰੋਂ ਲਾਪਣ ਬੱਤੋ ਬੱਤ ਤੋਂ ਬਹੁਤ ਵੱਡੀ ਸੇਵਾ ਜੀ ਉਸ ਮਾਰਗ ਤੇ ਬਹੁਤ ਸ਼ੋਗਲ ਗਜਾਣ ਨੂੰ ਸਾਨੂੰ ਉਹਨਾਂ ਸਿਲੈਕਟ ਕੀਤਾ ਇਸੇ ਸੇਵਾ ਵਾਸਤੇ ਹੰਕਾਰ ਨਹੀਂ ਗਾ ਪਰ ਇੱਕ ਹੁੰਦਾ ਮਾਣ ਤੇ ਇੱਕ ਹੁੰਦਾ ਹੰਕਾਰ ਅੱਜ ਮੈਨੂੰ ਮਾਣ ਉਸ ਪ੍ਰਮਾਤਮਾ ਨੇ ਸਾਨੂੰ ਸਿਲੈਕਟ ਕੀਤਾ ਵੀ ਇਹ ਸੇਵਾ ਤੁਸੀਂ ਕਰੋਗੇ ਮੈਂ ਤੁਹਾਡੇ ਨਾਲ ਹੁਣ ਸਾਡੀ ਡਿਊਟੀ ਅਸੀਂ ਕਿੰਨੇ ਕੰਪੀਨੀਅਨਾਂ ਨੂੰ ਇਸ ਸੇਵਾ ਦੇ ਵਿੱਚ ਇਜਲਾ ਬਰਵਾਈ ਤੇ ਨਹੀਂ ਯੂਜ਼ ਕਰਦੇ ਪਏ ਸਾਨੂੰ ਸਜ਼ਾ ਦੇ ਦੇਣੇ ਉਹਨੇ ਕਿ ਤੁਹਾਨੂੰ ਮੈ ਸਿਲੈਕਟ ਕੀਤਾ ਜਾਂ ਤੇ ਬੱਚੇ ਪਾਲੋ ਤੁਸੀਂ ਕੀ ਕਰਦੇ ਚਾਹੁੰਦੇ ਆ ਤੋ ਟੋਟਲੀ 100% ਜੋ ਵੀ ਸਾਡਾ ਹੈਗਾ ਉਹ ਟੋਟਲੀ ਆਪਸ ਨੂੰ ਡੈਡੀਕੇਟ ਆ ਕੁਛ ਵੀ ਸਰੀਰ ਪ੍ਰਾਣ ਪੈਸਾ ਜੋ ਵੀ ਹੈ ਬਾਲੇ ਚੰਨੈ ਕਹਿ ਰਿਆ ਤੁਹਾਨੂੰ ਸਭ ਕੁਝ ਬੱਚਿਆਂ ਵਾਸਤੇ ਨਾਥਿੰਗ ਐਲਸ ਤਾਂ ਜੇਕਰ ਯਾਨੀ ਕਿ ਜਿਨ ਕਿਸੇ ਨੂੰ ਨੇੜ ਤੇੜੇ ਕੋਈ ਜਦੋਂ ਦਾ ਬੱਚਾ ਦੇਖਦਾ ਤਾਂ ਉਹ ਇੱਥੇ ਵੀ ਲੈ ਕੇ ਜਮੀ ਸੈਡ ਵਿਛਾ ਕਰਵਾ ਸਕਦਾ ਉਹਨਾਂ ਦੀ ਮੈਂ ਦੱਸਿਆ ਤੁਹਾਨੂੰ ਪਹਿਲਾਂ ਸਾਡੇ ਕੌਮ ਦੇ ਜ਼ਰੂਰ ਲੋਗੇ ਇਸ ਤਰ੍ਹਾਂ ਦੇ ਅਸੀਂ ਵੀ ਉਹਨਾਂ ਨੂੰ ਕੋਈ ਭੇਜਦੇ ਨੇ ਗਵਰਨਮੈਂਟ ਡਿਪਾਰਟਮੈਂਟ ਇਹ ਨਹਿਰ ਦੇ ਉੱਪਰ ਨੂੰ ਕੜੀ ਨਹਿਰ ਦੇ ਲਾਲ ਨਹਿਰ ਦੇ ਕੋਲ ਬਿਲਕੁਲ ਪੁਲ ਦੇ ਉੱਪਰ ਹੈ ਉਹ ਚਾਈਲਡ ਵੈਲਫੇਅਰ ਹੈਗੀ ਸੋ ਜੀ ਕਮੇਟੀ ਸੀ ਡਬਲਿਊ ਸੀ ਡਬਲਿਊ ਸੀ ਸੀ ਡਬਲਿਊ ਸੀ ਉਹ ਅਸੀਂ ਉੱਥੇ ਭੇਜਦੇ ਨੇ ਉਹਨਾਂ ਕੋਲ ਉਹ ਪੂਰੀ ਇਨਕਵਿਰੀ ਲੈਂਦੇ ਨੇ ਅਸੀਂ ਸਾਰਾ ਕੁਝ ਦੇਖਦੇ ਆ ਉਹ ਵੀ ਕਹਿੰਦੇ ਤੁਸੀਂ ਬੱਚਾ ਰੱਖੋ ਇੱਥੇ ਉਹ ਇਸ ਕੋਰੋਨਾ ਵੱਲੋਂ ਅਪਰੂਵਲ ਲੈਟਰ ਆਂਦੀ ਹੈ ਇਸ ਬੱਚੇ ਨੂੰ ਅਸੀਂ ਦੇਖ ਲਿਆ ਇਹ ਜ਼ਰੂਰਤਮੰਦ ਹੈ ਤੁਸੀਂ ਰੱਖੋ ਇਹਨੂੰ ਫਿਰ ਅਸੀਂ ਉਹ ਬੱਚੇ ਨੂੰ ਇੱਥੇ ਰੱਖਦੇ ਹਾਂ ਸਾਰਾ ਪ੍ਰੋਬਲਮ ਹੈਰੀਫਿਕੇਸ਼ਨ ਡਿਪਾਰਟਮੈਂਟ ਗਵਰਨਮੈਂਟ ਦਾ ਸਾਡਾ ਕੰਮ ਹੈ ਸੇਵਾ ਕਰਨਾ ਸੇਵਾ ਕਰ ਅਸੀਂ ਸੇਵਾ ਕਰ ਇਹ ਸ਼ਹਿਰ ਜਾਂ ਜਿਹੜਾ ਦੇਪਨਾ ਹੈ ਇਹ ਬਾਉਂਡਰੀ ਦੇ ਚੈਕਿੰਗ ਹੁੰਦੀ ਰਹਿੰਦੀ ਸਾਡੀ ਦਿੱਲੀ ਤੋਂ ਸਟਾਫ ਆਉਂਦਾ ਰਹਿੰਦਾ ਪਰ ਉਹ ਸਾਨੂੰ ਇਹ ਗ੍ਰੇਡ ਹੀ ਦੇ ਕੇ ਜਾਂਦੇ ਆ ਕਿ ਇਹੋ ਜੀ ਸੇਵਾ ਇਹੋ ਜੀ ਜਗ੍ਹਾ ਇਹੋ ਜੀ ਪਾਉਣਾ ਸ਼ਹਿਰ ਦੀ ਕਿਤੇ ਨਲਦੀ ਹੋਵੇ ਮੈਂ ਪਹਿਲਾਂ ਕਿ ਇਹ ਬੱਚਾ ਅਸੀਂ ਅਡਾਪਟ ਕਰ ਲਿਆ ਡਾਪ ਡਾਪ ਗੱਲ ਅਸੀਂ ਮਾਂ ਬਾਪ ਇਹ ਹਰ ਜਗ੍ਹਾ ਤੇ ਇਹਦੇ ਨਾਲ ਲਿਖਿਆ ਜਾਂਦਾ ਬੱਚੇ ਦਾ ਬਾਪ ਕੌਣ ਹੈ ਜੀ ਇਹ ਲਿਖਦਾ ਮੇਰਾ ਨਾਮ ਸੁਨੀਲ ਉਹ ਬਾਪ ਸਾਰੇ ਬੱਚਿਆਂ ਦਾ ਤੇ ਮਿਸ ਮੈਸੇਜ ਕੀ ਦੇਣਾ ਚਾਹੂਗੇ ਵੀ ਜਦਾਂ ਆਪਾਂ ਦੇਖਦੇ ਆਂ ਵੀ ਲੋਕ ਭਟਕ ਰਹੇ ਨੇ ਰਹਾ ਉਤੋਂ ਸੇਵਾ ਤੋਂ ਦੂਰ ਭੱਜ ਰਹੇ ਨੇ ਪਰ ਇੱਕ ਹਾਂਜੀ ਮੈਂ ਪਹਿਲਾਂ ਇੱਕ ਲਾਈਨ ਬੋਲੀ ਸੀ ਵੀ ਤੁਹਾਡੇ ਥਰੂ ਜਿਹੜੇ ਵੀ ਲੋਕ ਪ੍ਰੋਗਰਾਮ ਸੁਣਦੇ ਦੇਖਦੇ ਪਏ ਆ ਉਹਨਾਂ ਦੀ ਆਤਮਾ ਪੁਸ਼ਤ ਜਗਾਇਆ ਗਈ ਉਹਨਾਂ ਨੂੰ ਕਿ ਐਹੀ ਜਗ੍ਹਾ ਵੀ ਹੈਗੀ ਜਿੱਥੇ ਕਿ ਬੱਚਿਆਂ ਨੂੰ ਸਾਡੀ ਜ਼ਰੂਰਤ ਆ ਜਿੰਨਾਂ ਕੋਈ ਹੈ ਨਹੀਂ ਸਾਰਾ ਅਸੀਂ ਉੱਥੇ ਜਾਈਏ ਕੋਈ ਜ਼ਰੂਰ ਤੇ ਮੈਂ ਤਾਂ ਇਹੀ ਰਿਕਵੈਸਟ ਕਰ ਲਵਾਂ ਚਲੋ ਉਹਨਾਂ ਨੂੰ ਇਹੀ ਕਹਾਂਗਾ ਤਰ ਦੇ ਕਿਰਪਾ ਹੈ ਤਾਂ ਜ਼ਰੂਰ ਇੱਕ ਉਰੀ ਆਸ਼ਰਮ ਆਓ ਅੱਗੇ ਦੇਖੋ ਇਹ ਬੱਚੇ ਕਿਸ ਤਰ੍ਹਾਂ ਪਲਦੇ ਬੰਨੇ ਕੀ ਇਹ ਤੇ ਤਸਵੀਰਾਂ ਨੇ ਤੁਹਾਨੂੰ ਸਵਰਗ ਨਜ਼ਰ ਆਏਗਾ ਬੱਚਿਆਂ ਵਾਤੇ ਗੱਲ ਸਵਰਗ ਹੈ ਤੇ ਉਹੀ ਮੇਰਾ ਮੈਸੇਜ ਹੈ ਵੀ ਜੋ ਵੀ ਕਾਇਦੇ ਹਟਟਡ ਹੈਗੇ ਆ ਜਿਨ੍ਹਾਂ ਦੀ ਆਤਮਾ ਨੂੰ ਰੋਈ ਹੈ ਦਿਲ ਦੇ ਨਰਮ ਨੇ ਇੱਕ ਉਰੀ ਜ਼ਰੂਰ ਸ੍ਰੀ ਬਾਲੇਪਰੇ ਮੈਂ ਜਾਉ ਉਹ ਠਾਕੁਰ ਕਲੋਨੀ ਪੱਖਾ ਰੋਡ ਉੱਪਰ ਹੈ ਆਪਣੀ ਅੱਖਾਂ ਨਾਲ ਦੇਖ ਕੇ ਫੇ ਸਾਡੇ ਮਹਿਮਦ ਨੂੰ ਸਾਡਾ ਸਹਾਇਤਾ ਦਿਓ ਇਹੀ ਕਹਾਂਗਾ ਥੈਂਕਸ ਵੈਰੀ ਮਚ ਜੈ ਸ੍ਰੀ ਬਾਲਾ